ਵਾਹ ਜੀ। ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਅੱਜ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਆ ਤੇ ਅੱਜ ਹੈਗਾ ਵਿਸ਼ਵ ਧਰਤੀ ਦਿਵਸ। ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਵਿਸ਼ਵ ਧਰਤੀ ਦਿਵਸ, ਜਿਹੜਾ ਉੱਨੀ ਸੌ ਸੱਤਰ ਤੋਂ ਮਨਾਇਆ ਜਾ ਰਿਹਾ। ਪਰ ਅੱਜ ਫਤਿਹਗੜ੍ਹ ਚੂੜੀਆਂ ਕਚਹਿਰੀ ਵਿੱਚ ਧਰਤੀ ਦਿਵਸ ਮੌਕੇ ਆਪਾਂ ਨੂੰ ਇੱਕ ਓਰੀਜਨਲ ਧਰਤੀ ਪੁੱਤਰ ਮਿਲ ਗਿਆ। ਉਹ ਬੈਠੇ ਜੇ ਸਰਦਾਰ ਬਲਕਾਰ ਸਿੰਘ ਪਿੰਡ ਮਾਨਖਹਿਰਾ ਤੋਂ, ਚੋਣ ਜਾਬਤਾ ਲੱਗਾ ਹੋਇਆ ਜੇ।
ਜੀ, ਜੀ
ਤੇ ਇੱਧਰ ਪਰਾਵਾ ਵੇਖੋ ਤੁਸੀਂ ਸਿੰਘਾਂ ਦਾ, ਇਹ ਸ਼ਹੀਦੀ ਪਹਿਰੇ ਲੱਗੇ ਜੇ। ਤੇ ਆਹ ਜਿਹੜੀ ਰਫਲ ਹੱਥ 'ਚ ਫੜੀ ਆ, ਇਹ ਮਿਲੀ ਜੇ ਰਾਸ਼ਟਰਪਤੀ ਅਬੁਲ ਕਲਾਮ ਆਜ਼ਾਦ ਦੇ ਹੁਕਮਾਂ ਦੇ ਨਾਲ। ਤੇ ਫੌਜਾਂ ਇੱਦਾਂ ਲਈ ਫਿਰਨ ਡੀਆਂ ਜੇ, ਬਲਕਿ ਸਾਰੇ ਹਿੰਦੁਸਤਾਨ 'ਚ ਹੀ ਲਈ ਫਿਰਦੀਆਂ। ਆਲ ਇੰਡੀਆ ਲਾਇਸੈਂਸ ਹੈ ਜੀ?
ਹਾਂਜੀ ਹਾਂਜੀ।
ਇਹ ਕਿੱਦਾਂ ਬਣਿਆ ਸਬੱਬ, ਕਿੱਦਾਂ ਚਾਅ ਚੜਿਆ ਵੀ ਇਹ ਹੋਣਾ ਚਾਹੀਦਾ ਹਥਿਆਰ?
ਇਹ ਮੇਰੀ ਦੁਸ਼ਮਣੀ ਆ ਚਾਚਾ ਤਾਇਆਂ ਕੋਲ। ਮੇਰੇ ਡੈਡੀ ਉੱਨੀ ਸੌ ਬਾਹਠ ਦੇ ਜੰਗ 'ਚ ਸ਼ਹੀਦ ਹੋ ਗਏ ਹਨ ਤੇ ਮੈਂ ਸਵਾ ਮਹੀਨੇ ਦਾ ਰਹਿ ਗਿਆ ਹਾਂ ਉਸ ਟਾਈਮ।
ਅੱਛਾ। ਓਹੋ।
ਤੇ ਚਾਚੇ ਤਾਏ ਜਿਹੜੇ ਆ ਉਹ ਪੈਲੀ ਨਹੀਂ ਛੱਡਦੇ ਮੇਰੀ, ਤੇ ਫਿਰ ਸੇਵਾ ਕਰਨੀ ਪਈ ਉਹਨਾਂ ਦੀ ਮੈਨੂੰ।
ਅੱਛਾ। ਅੱਛਾ।
ਤੇ ਸੇਵਾ ਕਰਕੇ ਸੱਤ ਅੱਠ ਸਾਲ ਜੇਲ੍ਹ 'ਚ ਵੀ ਰਹਿਣਾ ਪਿਆ।
ਤੇ ਉਹ ਸੇਵਾ ਦੇ ਵਿੱਚ ਕੋਈ ਕਿ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਕਰੋੜਾਂ ਰੁਪਈਆਂ ਦਾ ਹੋ ਗਿਆ।
ਨਹੀਂ, ਸ਼ਹੀਦੀਆਂ ਵੀ ਪਈਆਂ ਉਹਦੇ 'ਚ?
ਆ ਸ਼ਹੀਦੀਆਂ ਵੀ ਦੋਵਾਂ ਬੰਦਿਆਂ ਦੀਆਂ ਪਈਆਂ।
ਅੱਛਾ, ਤੇ ਅੱਠ ਸਾਲ
ਰਹਿਣਾ ਪਿਆ ਸਕੂਲੇ ਕਰਤਾਰਪੁਰ।
ਅੱਛਾ, ਉੱਥੇ ਭਗਤੀ ਕੀਤੀ ਫਿਰ?
ਭਗਤੀ ਬੜੀ ਕੀਤੀ।
ਕਦੋਂ ਛੁਟਕਾਰਾ ਹੋਇਆ?
ਇਹ ਮੈਂ ਸਤਾਨਵੇਂ ਚ ਆਇਆ ਹਾਂ ਲਖਨਊ।
ਤੇ ਸਤਾਨਵੇਂ 'ਚ ਆ ਗਏ ਤੇ ਫਿਰ ਆਹ ਰਾਸ਼ਟਰਪਤੀ ਤੱਕ ਕਿੱਦਾਂ ਪਹੁੰਚ ਗਏ ਆਹ ਚੀਜ਼ ਲੈਣ ਵਾਸਤੇ?
ਇਹ ਮੈਂ ਮੇਰੇ ਕੋਲ ਅਵਾਰਡ ਆ ਨਾ, ਮੈਡਲ ਆ ਸੋਨੇ ਦਾ, ਡੈਡੀ ਮੇਰੇ ਦਾ ਮਿਲਿਆ।
ਅੱਛਾ, ਉਹ ਬਾੜ ਦੀ ਲੜਾਈ ਦਾ ਹੀ।
ਆਹੋ, ਤੇ ਉਹ ਫਿਰ ਮੈਂ ਇੱਥੇ ਲਾ ਕੇ ਤੇ ਚੱਲ ਜਾਂਦਾ, ਮੈਨੂੰ ਕੋਈ ਡੱਕਦਾ ਨਹੀਂ।
ਕਿਆ ਬਾਤ ਹੈ।
ਮੇਰੀ ਡਾਇਰੈਕਟ ਰਿਕੁਆਇਰਮੈਂਟ ਆ, ਮੈਂ ਚੀਫ ਸੈਕਟਰੀ ਕੋਲ ਚੱਲ ਜਾਂ, ਹੋਮ ਸੈਕਟਰੀ ਕੋਲ ਚੱਲ ਜਾਂ, ਡੀ ਜੀ ਪੀ ਕੋਲ ਚੱਲ ਜਾਂ, ਗਵਰਨਰ ਕੋਲ ਚੱਲ ਜਾਂ, ਮੁੱਖ ਮੰਤਰੀ ਕੋਲ ਚੱਲ ਜਾਂ, ਪ੍ਰਧਾਨ ਮੰਤਰੀ ਕੋਲ ਚੱਲ ਜਾਂ, ਡਿਫੈਂਸ ਮਿਨਿਸਟਰ ਕੋਲ ਚੱਲ ਜਾਂ, ਰਾਸ਼ਟਰਪਤੀ।
ਮਤਲਬ ਪਰਿਵਾਰ ਹੀ ਸ਼ਹੀਦਾਂ ਦਾ, ਪਿਤਾ ਜੀ ਵੀ ਸ਼ਹੀਦ ਹੋਏ, ਭਰਾ ਅੱਛ, ਉਹ ਵੀ ਫੌਜ 'ਚ?
ਭਰਾ ਵੀ ਇੱਕ ਸ਼ਹੀਦ ਹੋਇਆ ਆ। ਉਹ ਫੌਜ 'ਚ ਉੱਨੀ ਸੌ ਇਕਹੱਤਰ ਦੀ ਜੰਗ 'ਚ।
ਤੁਹਾਡਾ ਭਲਾ ਹੋ ਜੇ, ਇੱਕ ਚੀਨੀ ਚੀਨ ਨਾਲ ਲੜਾਈ 'ਚ ਤੇ ਇੱਕ ਇਕਹੱਤਰ ਦੀ ਲੜਾਈ 'ਚ।
ਹਾਂਜੀ।
ਤੇ ਸ਼ਹੀਦਾਂ ਦਾ ਪਹਿਰਾ ਤੇ ਫਿਰ ਨਾਲ ਹੋਣਾ ਹੀ ਹੋਣਾ ਆ ਤੇ।
ਚੌਵੀ ਘੰਟੇ ਦਾ ਪਹਿਰਾ ਲੱਗਾ ਰਹਿੰਦਾ ਜੀ।
ਅੱਛਾ। ਤੇ
ਮੈਨੂੰ ਕੋਈ ਕੰਮ ਨਹੀਂ ਗਾ ਵੀ ਖੇਤੀਬਾੜੀ ਜਿਹੜੀ ਆ ਉਹਦੇ ਟਰੈਕਟਰ ਨਾਲ ਹੁੰਦੀ ਆ, ਤੇ ਮੈਂ ਕਿਸੇ ਨਾਲ ਥੋੜ੍ਹੀ ਕੀਤਾ ਗੱਲਬਾਤ ਨਹੀਂ ਕਰਦਾ।
ਅੱਛਾ।
ਮੈਂ ਆਪਣੇ ਪਰਮੇਸ਼ਰ ਦਾ, ਮੇਰੇ ਗੁਰੂ ਨੇ ਸ਼ਬਦ ਦਿੱਤਾ, ਪੂਰਾ ਅਭਿਆਸ ਕਰਦਾ ਰਹਿੰਦਾ। ਔਰ ਮੈਨੂੰ ਕਈ ਰਿੱਧੀਆਂ ਸਿੱਧੀਆਂ ਕਰਨ ਦਾ ਮੌਕਾ ਮਿਲਿਆ। ਜਿੱਦਾਂ ਦਾੜ ਪੀੜ ਹੁੰਦੀ ਹੋਵੇ ਤੁਹਾਡੇ ਤੇ ਤੁਹਾਨੂੰ ਹੱਥ ਨਹੀਂ ਲਾਉਣਾ, ਮੈਂ ਉੱਥੇ ਬਾਲ ਲੈਣਾ ਜੋੜਾ ਲਵਾ ਕੇ, ਇੱਥੋਂ ਰੱਬ ਰੱਬ ਕਰਨਾ, ਤੁਹਾਡੀ ਦਾੜ ਪੀੜ ਖਤਮ ਜ਼ਿੰਦਗੀ।
ਹਾਂ ਹਾਂ। ਅੱਛਾ। ਕਿਆ ਬਾਤ ਹੈ। ਬੱਚੇ ਕਿੰਨੇ ਆ?
ਜੇ ਤਾਂ ਬੱਚਾ ਸਵਾ ਲੱਖ ਆ ਜੀ, ਇੱਕ ਪੋਤਰਾ ਆ।
ਅੱਛਾ, ਗਾਂਹ ਪੋਤਰਾ ਵੀ, ਪੀੜ੍ਹੀ ਤੁਰ ਪਈ ਅੱਗੇ ਦੀ ਅੱਗੇ।
ਹਾਂ, ਆ ਤੁਰ ਪਈ ਜੀ ਗਾੜੀ।
ਤੇ ਹੁਣ ਫੌਜਾਂ ਕਿਹੜੀ ਮੌਜ 'ਚ ਰਹਿੰਦੀਆਂ ਫਿਰ, ਕੀ ਕਰੀਦਾ ਆ ਮਨ ਦੇ ਖੁਸ਼ੀ ਲਈ?
ਮੈਂ ਸਿਰਫ ਪਰਮੇਸ਼ਰ ਦਾ ਨਾਂ ਹੀ ਲੈਣਾ ਤੇ ਰਿੱਧੀਆਂ ਸਿੱਧੀਆਂ ਕੀਤੀਆਂ, ਦਵਾਈਆਂ ਬੂਟੀਆਂ ਬਣਾ ਕੇ ਤੇ ਫ੍ਰੀ ਚ ਲੋਕਾਂ ਨੂੰ ਵੰਡਦਾ।
ਤੇ ਅੱਛਾ। ਤੇ ਹਿੰਦੁਸਤਾਨ ਕਿੱਦਾਂ ਘੁੰਮ ਲਿਆ ਸਾਰਾ?
ਪਹਿਲਾਂ ਮੈਂ ਟਰੱਕ ਡਰਾਈਵਰ ਹਾਂ, ਪੈਂਤੀ ਛੱਤੀ ਸਾਲ ਡਰਾਈਵਰੀ ਕੀਤੀ।
ਅੱਛਾ।
ਫਿਰ ਮੈਂ ਅਨੰਦਪੁਰ ਸਾਹਿਬ ਤੋਂ ਹਜ਼ੂਰ ਸਾਹਿਬ ਪੈਦਲ ਗਿਆ, ਹਜ਼ੂਰ ਸਾਹਿਬ ਤੋਂ ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਫਿਰ ਮੈਂ ਅੰਮ੍ਰਿਤਸਰ ਆਇਆ, ਅੰਮ੍ਰਿਤਸਰ ਤੋਂ ਜਮੋਤਰੀ, ਗੰਗੋਤਰੀ, ਤਪੋਵਨ, ਕਾਲਾ ਪਾਣੀ, ਬੁੱਢਾ ਕੇਦਾਰ, ਕੇਦਾਰਨਾਥ, ਤਿੰਨ ਜੁਗੀ ਨਰੈਣ, ਬਦਰੀਨਾਥ, ਹੇਮਕੁੰਟ ਸਾਹਿਬ, ਨੀਲਕੰਠ, ਨੀਲਕੰਠ ਤੋਂ ਅੰਮ੍ਰਿਤਸਰ।
ਤੁਹਾਡਾ ਭਲਾ ਹੋ ਜੇ। ਆ ਨਾਗਣੀ ਨਾਲ ਹੀ ਰਹੀ?
ਨਹੀਂ, ਉਦੋਂ ਨਾਗ ਨਹੀਂ ਸੀ,
ਇਹ ਬਾਅਦ ਚ ਲਈ ਆ। ਇਹ ਹੁਣ ਨਾਲ ਹੀ ਰਹਿੰਦੀ ਚੌਵੀ ਘੰਟੇ?
ਇਹ ਨਾਲ ਰਹਿੰਦੀ।
ਕਿਆ ਬਾਤ ਹੈ। ਕੋਈ ਆ ਹੁਣ ਆ ਹੁਣ ਨੌਜਵਾਨ ਬੰਦੇ ਖੜੇ ਆ ਸਾਡਾ।
ਉੱਦਾਂ ਹੈ ਹੈ ਕੁਛ ਨਹੀਂ ਗਾ ਦੁਨੀਆ ਦੇ ਉੱਤੇ, ਆਖੀ ਜਾਂਦੇ ਆ ਉੱਪਰ ਵਾਲਾ ਜਾਣੇ, ਗੱਲ ਥਲੜੇ ਦੀ ਆ।
ਹਾਂ ਹਾਂ।
ਉਹ ਆਂਦੇ ਤੂੰ ਤਿਰਾਸੀ ਲੱਖ ਨੜਿਨਵੇਂ ਹਜ਼ਾਰ ਨੜਿਨਵੇਂ ਜੂਨਾਂ ਦੇ ਵਿੱਚ ਉੱਤਮ ਆ, ਕਦੀ ਵਿਚਾਰ ਕੀਤੀ ਤੂੰ?
ਮਨੁੱਖ ਦੀ ਜੋ। ਹੂੰ।
ਤਾਂ ਐਨ ਅਕਲ ਦੇ ਨਾਲ ਵਿਚਾਰ ਬੰਦੇ, ਤੇਰੀ ਕਾਇਆ ਕੋਠੜੀ ਕੌਣ ਬਣਾਉਣ ਵਾਲਾ? ਆਂਦਾ ਪੰਜ ਤੱਤ ਦਾ ਦੇ ਕੇ ਐਕਸ਼ਨ, ਇਹ ਦੁਨੀਆ ਦੀ ਯਾਤਰਾ ਕੌਣ ਹੈ ਤੈਨੂੰ ਕਰਾਉਣ ਵਾਲਾ? ਤੇ ਆਂਦਾ ਪਾ ਕੇ ਰੁੱਦਰ ਦੇ ਵਿੱਚ ਰੁੱਦਰ ਤੇ ਮਾਮਾ ਖੋਤੇ ਹੈਗਾ ਸਾਜ਼ ਬਣਾਉਣ ਵਾਲਾ, ਪੁਤਲਾ ਕਿੱਥੇ ਲੱਭਣਾ ਤੂੰ?
ਓਏ ਹੋਏ, ਉਮਰ ਕਿੰਨੀ ਹੋ ਗਈ?
ਉਮਰ ਮੇਰੀ ਤਰੇਹਠਵਾਂ ਸਾਲ ਲੱਗਾ ਜੀ।
ਕੋਈ ਸਾਡੇ ਵਾਸਤੇ ਬਚਨ, ਕੋਈ ਸਾਨੂੰ ਅਕਲ ਮੱਤ। ਅੱਜ ਅ, ਮ- ਵਿਸ਼ਵ ਧਰਤੀ ਦਿਵਸ ਆ ਤੇ ਧਰਤੀ ਨੂੰ ਤਾਂ ਕੋਈ ਮਾਂ ਸਮਝਦਾ ਨਹੀਂ। ਖੈਰ,
ਨਹੀਂ, ਮਾਂ ਆ ਇਹ ਸਾਡੀ ਕੇ।
ਤੁਸੀਂ ਤੇ ਸਮਝਦੇ, ਤੁਸੀਂ ਤੇ ਧਰਤੀ ਪੁੱਤਰ ਜੇ। ਕੋਈ ਸਾਡੇ ਲਈ ਵੀ ਅਕਲ ਦੀ ਗੱਲ, ਕੋਈ ਬਚਨ ਦਿਓ ਕੋਈ ਆਖਰੀ।
ਅਕਲ ਦੀ ਉਹ ਵੀ ਸੱਚਾਈ ਬੋਲਣੀ, ਪਹਿਲਾ ਪੁਰਸ਼ ਦਾ ਕੰਮ ਆ ਸੱਚ ਬੋਲੇ।
ਅੱਛਾ।
ਦੂਜੀ ਇਸ ਮਾਲਕ ਦੀ ਬਖਸ਼ੀ ਹੋਈ ਇਹਦੀ ਆਵਾਜ਼, ਇਹਦੇ।
ਅੱਛਾ।